ਸਾਰੇ ਦਰਸ਼ਕਾਂ ਨੂੰ ਤਕਰੀਬਨ ਪਤਾ ਹੀ ਆ ਵੀ ਆਪਣੀ ਟੀਮ ਬਣੀ ਆ ਸੁਲਤਾਨਪੁਰ ਲੋਧੀ ਬੇਰਸਾਬ ਗੁਰਦਾਰੇ ਸਾਹਿਬ ਦੇ ਨਾਂ ਤੇ ਬਿਲਕੁਲ ਉਹ ਪਿੰਦਾ ਜ਼ਿਲ੍ਹੇ ਕਪੂਰਥਲੇ ਚ ਹਾਂਜੀ ਉਹ ਸਬ ਡਿਸਟ੍ਰਿਕਟ ਆ ਆਪਣਾ ਹਾਂਜੀ ਹਾਂਜੀ ਤੇ ਕਪੂਰਥਲਾ ਦਾ ਤੇ ਸ਼ੁਰੂ ਤੋਂ ਕਬੱਡੀ ਚ ਮਸ਼ਹੂਰ ਆ ਨਾ ਸਾਰੇ ਆਪਣੇ ਬਹੁਤ ਵਧੀਆ ਸੀਨੀਅਰ ਪਲੇਅਰ ਥਰੇ ਦੇ ਹੋਏ ਆ ਹਾਂਜੀ ਤੇ ਟੀਮ ਕਾਫੀ ਚਿਰ ਤੋਂ ਨਹੀਂ ਸੀ ਬਣੀ ਇਸ ਜ਼ਿਲ੍ਹੇ ਦੀ ਪਹਿਲਾਂ ਬਣਦੀ ਰਹੀ ਹਾਂਜੀ ਤੇ ਹੁਣ ਅਸੀਂ ਸਾਰੇ ਵੀਰਾਂ ਪਲੇਰਾਂ ਨੇ ਰਲ ਕੇ ਬੁਲਾਇਆ ਨਾਲ ਮੇਰਾ ਵੀਰ ਛੋਟਾ ਜੋਧਾ ਆ ਤੁਸੀਂ ਵੀ ਜਦੋਂ ਨਾਲ ਆਂ ਹਾਂਜੀ ਹਾਂਜੀ ਤੇ ਟੀਮ ਬਣਾਈ ਆ ਮਹਾਰਾਜ ਦੀ ਕਿਰਪਾ ਨਾਲ ਤੇ ਕਈ ਦਰਸ਼ਕਾਂ ਨੂੰ ਇਹ ਨਹੀਂ ਪਤਾ ਵੀ 베ਰ ਸਾਹਿਬ ਕਿਉਂ ਰੱਖਿਆ ਨਾ ਹਾਂ ਓਦਾਂ ਸਾਰੀ ਦੁਨੀਆ ਉਸ ਗੁਰਦਾਰ ਸਾਹਿਬ ਤੇ ਨਾ ਨਾਤਮਕ ਸਤਿ ਹੁੰਦੀ ਆ ਹਾਂਜੀ ਹਾਂਜੀ ਗੁਰੂ ਨਾਨਕ ਦੇਵ ਜੀ ਦਾ ਗੁਰਦਾਰ ਆ ਸੁਲਤਾਨਪੁਰ ਲੋਧੀ 베ਰ ਸਾਹਿਬ 베ਰ ਸਾਹਿਬ ਸਾਡੇ ਬਾਬਾ ਨਾਨਕ ਜੀ ਦਾ ਹਾਂਜੀ ਹਾਂਜੀ ਇਸ ਲਈ ਸੁਣਾ ਹੈ ਅਸੀਂ ਬਲੌਗਰਾਂ ਹੀ ਬਾਕੀ ਭਾਈ ਨੂੰ ਸਾਰੀ ਦੁਨੀਆ ਨੂੰ ਪਤਾ ਲੱਗੇ ਮਹਾਰਾਜ ਦਾ ਕਿਹੜਾ ਗੁਰਦੁਆਰਾ ਉਹ ਪਹਿਲੀ ਪਾਸ਼ਾਹੀ ਦਾ ਗੁਰਦੁਆਰਾ ਬੇਰਸਾ ਉੱਥੇ 25 ਸਾਲ ਉਹਨਾਂ ਨੇ ਭਗਤੀ ਕੀਤੀ ਆ ਹਾਂਜੀ ਬੇਬੇ ਨਾਨਕੀ ਜੀ ਦੇ ਗ੍ਰਹਿ ਵਿਖੇ ਉਹ ਰਹਿੰਦੇ ਹਾਂ ਸਾਰਿਆਂ ਨੂੰ ਪਤਾ ਬੇਸਿਕਲੀ ਹਾਂ ਸਾਰਿਆਂ ਨੂੰ ਪਤਾ ਸੁਲਤਾਨਪੁਰ ਲੋਧੀ ਦਾ ਬੇ ਨਾਨਕ ਨੇ ਆਪੇ ਬਾਕੀ ਚਰਪਾ ਕਰ ਦੇਣੀ ਆ ਹਾਂ ਬਾਬੇ ਨਾਨਕ ਨੇ 13 ਤਰ੍ਹਾਂ ਤੋਂ ਲੈ ਕੇ ਇਸ ਟੀਮ ਵਿੱਚ ਜਿਹੜੇ ਪਲੇਅਰ ਖੜਨਗੇ ਨਾ ਹਾਂਜੀ ਉਹ ਕਦੀ ਇਹ ਐ ਨਾ ਕਹਿਣਗੇ ਸਾਨੂੰ ਪਤਾ ਨਹੀਂਗਾ ਸਾਡਾ ਹੱਕ ਕਿਉਂ ਨਾ ਮਿਲਿਆ ਕਿਦਾਂ ਸਾਰਾ ਕੁਝ ਪਤਾ ਹੁੰਦਾ ਹਾਂ ਕਿ ਆਦਾ ਹਰ ਇੱਕ ਇਦਾਂ ਮਿਲਿਆ ਸਾਰੇ ਬਰਾਬਰ ਪਲੇਅਰ ਜਿਹੜੇ ਨਾਲ ਨੌਲੇਜ ਹੋਵੇ ਜਿ ਕਿ ਕੀ ਚੱਲ ਰਿਹਾ ਵੀ ਕੀ ਚੱਲ ਰਿਹਾ ਟੀਮ ਚ ਬੇਸਿਕਲੀ ਇਹ ਟੀਮ ਇਦਾਂ ਦੀ ਆ ਜਿੱਚ ਕੋਈ ਲਕੋ ਨਹੀਂ ਹੋਊਗਾ ਕਿਉਂਕਿ ਬਾਬੇ ਨਾਨਕ ਦੀ ਟੀਮ ਆ ਕਿਉਂਕਿ ਟੀਮਾਂ ਚ ਅਕਸਰ ਓਲੇ ਰਹਿ ਜਾਂਦੇ ਆ ਤੇ ਉਹਦੇ ਕਰਕੇ ਆ ਓਲੇ ਆ ਤਾਂ ਚੱਕ ਕੇ ਬਾਬਾ ਨਾਨਕ ਦਾ ਨਾਮ ਲੈ ਕੇ ਟੀਮ ਬਣਾਈ ਆ ਕੁਛ ਵੱਖਰਾ ਕੀਤਾ ਮਹਾਰਾਜ ਦੇ ਮਹਾਰਾਜ ਦੇ ਪੂਰਨਿਆਂ ਤੇ ਚੱਲਣ ਦੀ ਹੀ ਕੋਸ਼ਿਸ਼ ਕਰਾਂਗੇ ਇਹੀ ਅਰਦਾਸ ਕਰਦੇ ਆ ਵੀ ਹਾਂ ਜਦੋਂ ਸਹੀ ਫੈਸਲੇ ਕੀਤੇ ਜਾਣਗੇ ਹਾਂ ਸਾਡੀ ਟੀਮ ਚ ਚਲੋ ਚਲੋ ਸਾਡੇ ਮਤਲਬ ਸਾਡੀ ਟੀਮ ਦੇ ਜਿਹੜੇ ਮੋਸਟ ਸੀਨੀਅਰ ਪਲੇਅਰ ਦੋਨੇ ਭਾਈ ਆਪਣੇ ਠੀਕ ਆ ਇਹਨਾਂ ਨੂੰ ਹੁਣ ਜਿਆਦਾ ਪਤਾ ਆ ਤੇ ਇਹੀ ਸ਼ੁਰੂ ਤੋਂ ਇਹਨਾਂ ਦਾ ਮੰਤਬ ਵੀ ਇਹੀ ਆ ਟੀਮ ਬਣਾਉਣ ਦਾ ਕਿ ਯਾਰ ਵੀ ਆਪਣਾ ਜਿੰਨਾ ਵੀ ਆ ਨਾ ਆਪਾਂ ਪਲੇਅਰਾਂ ਦਾ ਹੱਕ ਨਹੀਂ ਕਿਸਦਾ ਮਰਨ ਦੇਣਾ ਇਸ ਟੀਮ ਦਾ ਬੇਸਿਕਲੀ ਬਣਨ ਦਾ ਇਹ ਆ ਬਾਕੀ ਹੁਣ ਅੱਗੇ ਜਦੋਂ ਟੀਮ ਪਰਫਾਰਮ ਕਰੂਗੀ ਸੋਹਣੀ ਟੀਮ ਬਣ ਗਈ ਆ ਤੇ ਉਹ ਚੀਜ਼ ਹੁਣ ਅੱਗੇ ਤੁਹਾਨੂੰ ਇਹੀ ਦਿਖਾਵਾਂਗੇ ਬਾਕੀ ਸ਼ੁਰਲੀ ਬਾਤ ਦੱਸੋ ਇੱਕ ਅਸੀਂ ਇਹ ਵੀ ਸੋਚ ਕੇ ਟੀਮ ਬਣਾਈ ਆ ਜਿਹੜੇ ਆਪਣੇ ਸੁਲਤਾਨਪੁਰ ਲੋਧੀ ਕਬੂਰਥਲੇ ਦੇ ਘੇਰੇ ਵਿੱਚ ਬਹੁਤ ਸਾਰੇ ਵਧੀਆ ਪਲੇਅਰ ਉੱਠ ਰਹੇ ਆ ਹਾਂਜੀ ਕੋਈ ਬਾਹਰ ਦੇ ਅ ਵਿੱਚ ਕਬੱਡੀ ਵਾਲੇ ਹੀ ਕੋਚ ਲਾ ਲੋ ਜਾਂ ਕੋਈ ਇਦਾਂ ਦੇ ਕੋਚ ਲਾ ਲੋ ਜਿਹੜੇ ਉਹਨਾਂ ਪਲੇਅਰਾਂ ਨੂੰ ਆ ਕੇ ਬਾਹਰੋਂ ਇੱਥੇ ਅਨਵੋਲਵ ਹੋ ਕੇ ਉਹਨਾਂ ਨੂੰ ਗਮਰਾਹ ਕਰ ਲੈਂਦੇ ਆ ਉਹਨਾਂ ਦੇ 10-20 ਹਜ਼ਾਰ ਰੁਪਏ ਦੇ ਸਾਈਨ ਕਰਾ ਲੈਂਦੇ ਆ ਉਹ ਬੱਚਿਆਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਸਾਈਨ ਕਿਨੇ ਚਿਰ ਦੇ ਕਰ ਦਿੱਤੇ ਆ ਹਾਂਜੀ ਠੀਕ ਆ ਅਸੀਂ ਆਪਦੇ ਪਲੇਅਰਾਂ ਨੂੰ ਜਿਹੜੇ ਏਰੀਆ ਦੇ ਉਹਨਾਂ ਨੂੰ ਗਾਈਡ ਵੀ ਕਰਨਾ ਚਾਹੁੰਦੇ ਆ ਉਹਨਾਂ ਨੂੰ ਸਾਹਮਣਾ ਚਾਹੁੰਦੇ ਆ ਅਸੀਂ ਕੋਈ ਕਿਸੇ ਤੋਂ ਸੈਨ ਸੈਨ ਸੌਣ ਨਹੀਂ ਕਰਾਉਣੇ ਕਿਸੇ ਤੋਂ ਹਾਂ ਉਹਨਾਂ ਨੂੰ ਅਸੀਂ ਸਹੀ ਲੱਗਾਂਗੇ ਤੇ ਸਾਡੇ ਨਾਲ ਰਹਿਣਗੇ ਨਹੀਂ ਤੇ ਉਹਨਾਂ ਦੀ ਆਜ਼ਾਦੀ ਖੁੱਲੀ ਆ ਹਾਂ ਸਾਡੇ ਲੋ ਆ ਸਾਡੀ ਟੀਮ 'ਚ ਕੋਈ ਵੀ ਸੈਨ ਸੈਂ ਨਹੀਂ ਹੋਊਗਾ ਪਲੇਅਰ ਸਾਡੀ ਆ ਜਿਹੜੀ ਟੀਮ ਹੈ ਬਾਬਾ ਬੇਰ ਸਾਹਿਬ ਕਬੱਡੀ ਕਲੱਬ ਇਹ ਚ ਕੋਈ ਬੰਦਾ ਪਲੇਅਰ ਆਪਣਾ ਸਾਈਨ ਨਹੀਂ ਹੋਊਗਾ ਇੱਕ ਵਾਰੀ ਵੀ ਇਹ ਕਿਸੇ ਨੂੰ ਸਾਡੇ ਪਲੇਅਰ ਹੁਣ ਜਿੰਨੇ ਤੁਸੀਂ ਅੱਗੇ ਦੇਖੋਗੇ ਵੀ ਐਮਐਲਕੇ ਚ ਟੀਮ ਖੇਡੂਗੀ ਤੁਸੀਂ ਦੇਖੋਗੇ ਤੇ ਜਿਹੜੇ ਵੀ ਪਲੇਅਰ ਖੇਡਣਗੇ ਸਾਰਿਆਂ ਨੂੰ ਬੜੇ ਕੰਫਰਟੇਬਲੀ ਮਤਲਬ ਆਪਾਂ ਟੀਮ ਚ ਲਿਆਇਆ ਹੈ